ਬੇਲੀਓ, ਅੱਜ ਆਪਾਂ ਤੁਹਾਡੇ ਵਾਸਤੇ ਇੱਕ ਵੱਡੀ ਘੋੜੀ ਲੈ ਕੇ ਆਏ ਹਾਂ ਨੁਕਰੀ। ਕੱਦ ਕਾਠ ਦੀ ਵੀ ਬੜੀ ਚੰਗੀ ਆ, ਬਾਡੀ ਬੂਡੀ ਦੀ ਬੜੀ ਚੰਗੀ ਆ। ਤੇ ਇਸ ਵਕਤ ਆਪਾਂ ਪਿੰਡ ਰਾਜੇਆਣੇ ਦੇ ਵਿੱਚ ਬੈਠੇ ਆ, ਬਾਈ ਹਰ ਭਗਵਾਨ ਕੋਲੇ, ਜ਼ਿਲ੍ਹਾ ਮੋਗਾ। ਤੇ ਬਾਈ ਹਰ ਭਗਵਾਨ ਤੋਂ ਹੀ ਆਪਾਂ ਜਾਣਕਾਰੀ ਲੈ ਕੇ ਦਿੰਨੇ ਤੁਹਾਨੂੰ ਸਾਰੀ ਘੋੜੀ ਬਾਰੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਕਿਵੇਂ ਸਿਹਤਾਂ ਬਾਈ?
ਹਾਂਜੀ, ਵਧੀਆ, ਠੀਕ ਠਾਕ ਹੈ।
ਤੇ ਬਾਈ ਹਰ ਭਗਵਾਨ, ਸਭ ਤੋਂ ਪਹਿਲਾਂ ਤਾਂ ਜੇ ਆਪਾਂ ਉਮਰ ਦੀ ਗੱਲ ਕਰੀਏ, ਕਿੰਨੀ ਉਮਰ ਹੋਊਗੀ ਘੋੜੀ ਦੀ ਬਾਈ?
ਘੋੜੀ 6 ਸਾਲ ਹੈ ਜੀ ਉਮਰ।
6 ਸਾਲ ਆ।
ਹਾਂਜੀ।
ਠੀਕ ਆ ਬਾਈ। ਤੇ ਜੇ ਆਪਾਂ ਬਾਈ ਦੇਖੀਏ ਇਸ ਵਕਤ ਗੱਭਣ ਆ ਕਿ ਖਾਲੀ ਆ ਘੋੜੀ?
ਨਹੀਂ, ਘੋੜੀ ਖਾਲੀ ਆ ਜੀ। ਇੱਕ ਵੀ ਵਛੇਰਾ ਦਿੱਤਾ, ਇੱਕ ਵਛੇਰੀ ਦਿੱਤੀ, ਦੋ ਸੂਏ ਸੂਈ ਆ ਜੀ ਘਰੇ ਆਪਣੇ ਕੋਲ।
ਠੀਕ ਆ, ਵੀ ਪਹਿਲਾਂ ਦੋ ਵਾਰੀ ਆਪਣੇ ਸੂਈ ਆ, ਇੱਕ ਵਾਰੀ ਵਿਸ਼ੇਰਾ ਦਿੱਤਾ, ਇੱਕ ਵਾਰੀ ਵਿਸ਼ੇਰੀ ਦਿੱਤੀ।
ਹਾਂਜੀ। ਹਾਂਜੀ, ਦੋ ਵਾਰੀ ਘਰੇ ਸੀ, ਇੱਕ ਵੀ ਵਛੇਰੀ ਦਿੱਤੀ, ਇੱਕ ਵੀ ਵਛੇਰੀ ਦਿੱਤੀ।
ਤੇ ਇਸ ਵਕਤ ਜੇ ਆਪਾਂ ਦੇਖੀਏ ਮੌਕੇ ਤੇ ਖਾਲੀ ਆ, ਤੇ ਅੰਦਰ ਅੰਦਰ ਦੀ ਸਾਫ ਆ ਬਾਈ ਜਮਾ?
ਹਾਂ, ਖਾਲੀ ਹੈ ਜੀ ਹੁਣ ਘੋੜੀ ਖਾਲੀ। ਹਾਂਜੀ, ਖਾਲੀ ਹੈ, ਸਾਫ਼ ਹੈ ਜੀ, ਕਿਸੇ ਮਰਜ਼ੀ ਡਾਕਟਰ ਤੋਂ ਚੈੱਕ ਕਰਾ ਸਕਦੇ ਹੋ ਜੀ।
ਠੀਕ ਆ, ਠੀਕ ਆ ਬਾਈ।
ਹਾਂਜੀ।
ਤੇ ਭੌਰੀਆਂ ਭੂਰੀਆਂ ਦੀ ਕਿਵੇਂ ਆ ਬਾਈ?
ਭੌਰੀਆਂ ਦੀ ਬਾਈ ਜੀ ਦੂਜਾ ਊਂ ਸਾਫ਼ ਆ, ਇੱਕ ਇਕੱਲਾ ਛਿੱਟਾ ਜੀ।
ਠੀਕ ਆ, ਬਾਕੀ ਸਾਫ ਆ।
ਹਾਂਜੀ। ਹਾਂ, ਬਾਕੀ ਸਾਫ਼ ਆ ਜੀ ਜਮਾਂ।
ਠੀਕ ਆ, ਠੀਕ ਆ। ਤੇ ਹਰ ਭਗਵਾਨ ਬਾਈ, ਕਿੰਨੀ ਹਾਈਟ ਹੋਊਗੀ ਘੋੜੀ ਦੀ?
ਹਾਂਜੀ। ਘੋੜੀ 60 ਇੰਚ ਆਈ ਹੈਡ।
60 ਇੰਚ ਆ।
ਹਾਂਜੀ।
ਠੀਕ ਆ। ਤੇ ਸਵਾਰੀ ਦੀ ਕਿਵੇਂ ਆ ਬਾਈ?
ਸਵਾਰੀ ਦੀ ਮਾੜਾ ਮੋਟਾ ਹੀ ਬੈਠੇ ਆ, ਬੈਠਿਆ ਨਹੀਂ ਜਾਂਦਾ ਜੀ, ਕੰਮ ਕਾਰੋਬਾਰ ਉਹ ਜਿਹੇ ਕਰਕੇ, ਖੇਤੀਬਾੜੀ ਦਾ ਹੀ ਬੈਠਿਆ ਨਹੀਂ ਜਾਂਦਾ ਗਾ, ਯਾਨੀ ਕਿ ਬੈਠੇ ਬੁੱਠੇ ਨਹੀਂ ਜਾਂਦਾ।
ਜੀ। ਠੀਕ ਆ, ਠੀਕ ਆ ਬਾਈ। ਵੀ ਊਂ ਸਵਾਰੀ ਦੀ ਪਾਸ ਆ।
ਹਾਂਜੀ, ਉਹ ਸਵਾਰੀ ਪਾਸ ਹੈ ਜੀ। ਹਾਂਜੀ।
ਠੀਕ ਆ, ਠੀਕ ਆ ਬਾਈ।
ਹਾਂਜੀ।
ਤੇ ਬਾਕੀ ਕੰਨ ਕਨੌਤੀ ਦੀ ਬਾਈ ਬੜੀ ਚੰਗੀ ਆ ਨਾ, ਬਾਡੀ ਬੂਡੀ ਤੇ ਪਿੱਠ ਪੁੜੇ ਦੀ ਬੜੀ ਚੰਗੀ ਆ।
ਹਾਂਜੀ, ਬਾਡੀ ਦਾ ਜਮਾਂ ਜੀ, ਹਾਂਜੀ, ਸਿਰਾ ਹੀ ਹੈ ਜੀ। ਹਾਂਜੀ।
ਤੇ ਜੇ ਆਪਾਂ ਦੇਖੀਏ ਬਾਈ, ਹੁਣ ਕਿੰਨੇ ਪੈਸਿਆਂ ਦੀ ਦੇ ਦਈਏ ਫਿਰ ਆਪਾਂ ਘੋੜੀ ਆਪਣੇ ਭਰਾਵਾਂ ਨੂੰ?
ਆਪਾਂ ਜੀ 270 ਦੀ ਦੇਵਾਂਗੇ ਜੀ।
270 ਦੀ। ਕੋਈ ਮਾੜਾ ਮੋਟਾ ਮਾਨਤਾਨ ਹੋ ਜੂ ਜੇ ਕੋਈ ਆਪਣੀ ਵੀਡੀਓ ਦੇਖ ਕੇ ਆਉਂਦਾ?
ਹਾਂਜੀ। ਹਾਂਜੀ, ਮਾਨ ਤਾਨ ਹੋ ਜਾਊਗਾ ਜੀ, ਵੀਡੀਓ ਵੇਖ ਕੇ ਆਇਆ ਜੀ। ਹਾਂਜੀ, ਤੁਹਾਡਾ ਮਾਨ ਤਾਨ ਹੋਊਗਾ ਜੀ ਫੁੱਲ।
ਠੀਕ ਹੈ, ਠੀਕ ਹੈ ਬਾਈ। ਵੀ ਜੇ ਕੋਈ ਦੂਰੋਂ ਵੀ ਭਰਾ ਆਉਂਦਾ ਤੇ ਲਾਂਭੇ ਵਾਲਾ ਕੰਮ ਨਹੀਂ ਵੀ ਕੋਈ ਚੈੱਕ ਕਰਵਾ ਕੇ ਆਪਦੀ ਤਸੱਲੀ ਕਰਕੇ ਲਿਜਾ ਸਕਦਾ ਨਾ ਬਾਈ?
ਨਹੀਂ ਨਹੀਂ, ਲਾਂਭੇ ਵਾਲਾ ਨਹੀਂ। ਹਾਂਜੀ, ਕਿਸੇ ਮਰਜ਼ੀ ਡਾਕਟਰ ਤੋਂ ਹੀ ਚੈੱਕ ਕਰਾ ਸਕਦਾ ਤਸੱਲੀ ਬਖਸ਼। ਹਾਂਜੀ।
ਜੀ। ਤੇ ਇੱਕ ਵਾਰੀ ਬਾਈ ਆਪਣੇ ਪਿੰਡ ਦਾ ਐਡਰੈਸ ਜ਼ਰੂਰ ਸਾਂਝਾ ਕਰ ਦਿਓ ਸਾਰੇ ਭਰਾਵਾਂ ਨਾਲ।
ਹਾਂਜੀ। ਆਪਣਾ ਇਹ ਮੋਗਾ ਜ਼ਿਲ੍ਹਾ, ਪਿੰਡ ਰਾਜਿਆਣਾ।
ਜੀ ਜੀ।
ਹਾਂਜੀ।
ਬਾਕੀ ਦੋਸਤੋ ਨੰਬਰ ਡਿਸਪਲੇ ਤੇ ਚੱਲੀ ਜਾਂਦਾ ਬਾਈ ਹਰ ਭਗਵਾਨ ਦਾ। ਤੇ 6 ਸਾਲ ਉਮਰ ਆ ਘੋੜੀ ਦੀ ਤੇ 60 ਇੰਚ ਹਾਈਟ ਆ। ਮੌਕੇ ਤੇ ਇਸ ਵਕਤ ਜਿਹੜੀ ਉਹ ਬਾਈ ਵੱਲੋਂ ਜਿਹੜਾ ਆਪਾਂ ਨੂੰ ਦੱਸਿਆ ਗਿਆ ਉਹ ਖਾਲੀ ਆ। ਬਾਕੀ ਬਾਈ ਕਹਿੰਦਾ ਵੀ ਅੰਦਰ ਦੀ ਬਿਲਕੁਲ ਸਾਫ਼ ਆ, ਤੁਸੀਂ ਆਪਣੇ ਜਿਹੜੇ ਵੀ ਮਰਜ਼ੀ ਡਾਕਟਰ ਤੋਂ ਚੈੱਕ ਕਰਵਾ ਕੇ ਤਸੱਲੀ ਕਰਕੇ ਆਪਦੀ ਜਿਹੜੀ ਘੋੜੀ ਲਿਜਾ ਸਕਦੇ ਹੋ। ਪਹਿਲਾਂ ਬਾਈ ਕੋਲ ਇੱਕ ਵਛੇਰਾ ਦਿੱਤਾ ਨੁਕਰਾ ਤੇ ਇੱਕ ਵਛੇਰੀ ਦਿੱਤੀ ਆ। 6 ਸਾਲ ਜਿਹੜੀ ਉਮਰ ਆ ਘੋੜੀ ਦੀ। ਤੇ ਜਿਹੜੇ ਵੀ ਭਰਾ ਨੂੰ ਪਸੰਦ ਆਉਂਦੀ ਆ ਤਾਂ ਤੁਸੀਂ ਆਪਦੀ ਤਸੱਲੀ ਕਰਕੇ, ਪਿੰਡ ਰਾਜੇਆਣਾ, ਜ਼ਿਲ੍ਹਾ ਮੋਗਾ, ਬਾਈ ਦਾ ਨੰਬਰ ਡਿਸਪਲੇ ਤੇ ਆ। ਤੇ ਉਹੀ ਭਰਾ ਫੋਨ ਕਰਨ ਜਿਹੜੇ ਭਰਾ ਘੋੜੀ ਲੈਣ ਦੇ ਚਾਹਵਾਨ ਆ, ਕਿਉਂਕਿ ਅੱਜ ਕੱਲ੍ਹ ਬਾਈ ਆਪਾਂ ਦੇਖਦੇ ਆ ਕੰਮਾਂ ਕਾਰਾਂ ਦਾ ਟਾਈਮ ਆ ਨਾ, ਕਿਸੇ ਭਰਾ ਕੋਲੇ ਵੀ ਇੰਨਾ ਟਾਈਮ ਨਹੀਂ ਹੁੰਦਾ। ਟਾਈਮ ਪਾਸ ਵਾਲੇ ਨਾ ਫੋਨ ਕਰਨ। ਤੇ ਜਿਹੜੇ ਵੀ ਭਰਾ ਨੂੰ ਨੁਕਰੀ ਘੋੜੀ ਦੀ ਭਾਲ ਆ ਤਾਂ ਉਹਨਾਂ ਵਾਸਤੇ ਅੱਜ ਆਪਾਂ ਜਿਹੜੀ ਨੁਕਰੀ ਘੋੜੀ ਲੈ ਕੇ ਆਏ ਆ। 60 ਇੰਚ ਹਾਈਟ ਆ, 6 ਸਾਲ ਉਮਰ ਆ, 2,70,000 ਰੁਪਇਆ ਬਾਈ ਜਿਹੜਾ ਮੁੱਲ ਕਰਦਾ। ਤੇ ਬਾਕੀ ਮੌਕੇ ਤੇ ਬਾਈ ਕਹਿੰਦਾ ਵੀ ਆਪਾਂ ਮਾਨਤਾਨ ਕਰਾਂਗੇ। ਤੇ ਕਰ ਲਿਓ ਸੰਪਰਕ ਜਿਹੜੇ ਵੀ ਭਰਾ ਨੇ ਘੋੜੀ ਖਰੀਦਣੀ ਹੋਣ, ਜਿਉਂਦੇ ਵਸਦੇ ਰਹੋ। ਤੇ ਵੀਡੀਓ ਘੋੜੀਆਂ ਵਾਲੇ ਭਰਾਵਾਂ ਨਾਲ ਜਰੂਰ ਸ਼ੇਅਰ ਕਰਿਓ। ਤੇ ਧੰਨਵਾਦ ਬਾਈ ਹਰ ਭਗਵਾਨ।
ਸਰ ਓਕੇ।